ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਦਵਿੰਦਰ ਮੰਡ ਔਰ ਅੱਜ ਲੁਧਿਆਣੇ ਦੇ ਵਿੱਚ ਮੇਲਾ ਗੀਤਕਾਰਾਂ ਦਾ ਚੱਲ ਰਿਹਾ। ਇਸ ਮੌਕੇ ਤੇ ਯੁੱਧਵੀਰ ਮਾਣਕ ਅਤੇ ਸ਼ਕਤੀ ਮਾਣਕ ਜੀ ਪਹੁੰਚ ਚੁੱਕੇ ਨੇ, ਅ, ਗੱਲਬਾਤ ਕਰ- ਅ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਭ ਦਾ ਸਭ ਤੋਂ ਪਹਿਲਾਂ ਦੈਨਿਕ ਸਵੇਰਾ ਟੀਵੀ ਤੇ।
Thank you ਜੀ, thank you so much Dainik Savera. ਤੇ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਗੀਤਕਾਰਾਂ ਦੇ ਇਸ ਮੇਲੇ ਤੇ ਪਹੁੰਚ ਕੇ। ਬਹੁਤ ਵਧੀਆ ਉਪਰਾਲਾ ਹੈ ਤੇ ਉਮੀਦ ਕਰਦੀ ਹਾਂ ਕਿ ਗਵਰਨਮੈਂਟ ਵੱਲੋਂ ਗੀਤਕਾਰਾਂ ਨੂੰ ਬਹੁਤ ਸਪੋਰਟ ਮਿਲੂਗੀ, ਕਿਉਂਕਿ ਜੇ ਗੀਤਕਾਰ ਨਾ ਹੋਣ ਤਾਂ ਕਲਾਕਾਰ ਵੀ ਨਹੀਂ ਬਣ ਸਕਦੇ। ਜੇ ਦੇਵ ਤਰੀਕੇ ਵਾਲਾ ਸਾਡੇ ਸਤਿਕਾਰਯੋਗ ਪਾਪਾ ਜੀ ਜੇ ਨਾ ਉਹ ਹੁੰਦੇ ਤਾਂ ਫਿਰ ਸ਼ਾਇਦ ਮਾਣਕ ਸਾਹਿਬ ਵੀ ਨਾ ਹੁੰਦੇ। ਉਹਨਾਂ ਦੀ ਕਲਮ ਤੇ ਮਾਣਕ ਸਾਹਿਬ ਦੇ ਬੋਲ ਔਰ ਉਹਨਾਂ ਦੇ ਸੁਰ ਦੇ ਨਾਲ ਅੱਜ ਦੇਖੋ ਕਿੰਨੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਰਹਿੰਦੀ ਦੁਨੀਆ ਤੱਕ ਇਹ ਨਾਮ, ਇਹ ਜੋੜੀ ਇਸੇ ਤਰ੍ਹਾਂ ਸਲਾਮਤ ਰਹੂਗੀ ਲੋਕਾਂ ਦੇ ਦਿਲਾਂ ਦੇ ਵਿੱਚ। ਸੋ ਉਮੀਦ ਕਰਦੀ ਹਾਂ ਅੱਜ ਦੇ ਇਸ ਮੇਲੇ ਤੋਂ ਸਾਰੇ ਹੀ ਗੀਤਕਾਰ ਸਾਡੇ ਭਰਾਵਾਂ ਨੂੰ, ਮੇਰੇ ਤੋਂ ਬਹੁਤ ਸਤਿਕਾਰਯੋਗ ਵੱਡੇ ਨੇ ਸਾਰੇ, ਉਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਮਿਲੂਗੀ। ਅਸੀਂ ਵੀ ਅੱਜ ਉਹਨਾਂ ਨੂੰ ਸਿਰਫ ਸਪੋਰਟ ਵਾਸਤੇ ਹੀ ਇੱਥੇ ਪਹੁੰਚੇ ਹਾਂ। Thank you so much.
ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਦਵਿੰਦਰ ਮੰਡ ਔਰ ਅੱਜ ਲੁਧਿਆਣੇ ਦੇ ਵਿੱਚ ਮੇਲਾ ਗੀਤਕਾਰਾਂ ਦਾ ਚੱਲ ਰਿਹਾ। ਇਸ ਮੌਕੇ ਤੇ ਯੁੱਧਵੀਰ ਮਾਣਕ ਅਤੇ ਸ਼ਕਤੀ ਮਾਣਕ ਜੀ ਪਹੁੰਚ ਚੁੱਕੇ ਨੇ, ਅ, ਗੱਲਬਾਤ ਕਰ- ਅ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਭ ਦਾ ਸਭ ਤੋਂ ਪਹਿਲਾਂ ਦੈਨਿਕ ਸਵੇਰਾ ਟੀਵੀ ਤੇ।
Thank you ਜੀ, thank you so much Dainik Savera. ਤੇ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਗੀਤਕਾਰਾਂ ਦੇ ਇਸ ਮੇਲੇ ਤੇ ਪਹੁੰਚ ਕੇ। ਬਹੁਤ ਵਧੀਆ ਉਪਰਾਲਾ ਹੈ ਤੇ ਉਮੀਦ ਕਰਦੀ ਹਾਂ ਕਿ ਗਵਰਨਮੈਂਟ ਵੱਲੋਂ ਗੀਤਕਾਰਾਂ ਨੂੰ ਬਹੁਤ ਸਪੋਰਟ ਮਿਲੂਗੀ, ਕਿਉਂਕਿ ਜੇ ਗੀਤਕਾਰ ਨਾ ਹੋਣ ਤਾਂ ਕਲਾਕਾਰ ਵੀ ਨਹੀਂ ਬਣ ਸਕਦੇ। ਜੇ ਦੇਵ ਤਰੀਕੇ ਵਾਲਾ ਸਾਡੇ ਸਤਿਕਾਰਯੋਗ ਪਾਪਾ ਜੀ ਜੇ ਨਾ ਉਹ ਹੁੰਦੇ ਤਾਂ ਫਿਰ ਸ਼ਾਇਦ ਮਾਣਕ ਸਾਹਿਬ ਵੀ ਨਾ ਹੁੰਦੇ। ਉਹਨਾਂ ਦੀ ਕਲਮ ਤੇ ਮਾਣਕ ਸਾਹਿਬ ਦੇ ਬੋਲ ਔਰ ਉਹਨਾਂ ਦੇ ਸੁਰ ਦੇ ਨਾਲ ਅੱਜ ਦੇਖੋ ਕਿੰਨੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਰਹਿੰਦੀ ਦੁਨੀਆ ਤੱਕ ਇਹ ਨਾਮ, ਇਹ ਜੋੜੀ ਇਸੇ ਤਰ੍ਹਾਂ ਸਲਾਮਤ ਰਹੂਗੀ ਲੋਕਾਂ ਦੇ ਦਿਲਾਂ ਦੇ ਵਿੱਚ। ਸੋ ਉਮੀਦ ਕਰਦੀ ਹਾਂ ਅੱਜ ਦੇ ਇਸ ਮੇਲੇ ਤੋਂ ਸਾਰੇ ਹੀ ਗੀਤਕਾਰ ਸਾਡੇ ਭਰਾਵਾਂ ਨੂੰ, ਮੇਰੇ ਤੋਂ ਬਹੁਤ ਸਤਿਕਾਰਯੋਗ ਵੱਡੇ ਨੇ ਸਾਰੇ, ਉਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਮਿਲੂਗੀ। ਅਸੀਂ ਵੀ ਅੱਜ ਉਹਨਾਂ ਨੂੰ ਸਿਰਫ ਸਪੋਰਟ ਵਾਸਤੇ ਹੀ ਇੱਥੇ ਪਹੁੰਚੇ ਹਾਂ। Thank you so much.
ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਦਵਿੰਦਰ ਮੰਡ ਔਰ ਅੱਜ ਲੁਧਿਆਣੇ ਦੇ ਵਿੱਚ ਮੇਲਾ ਗੀਤਕਾਰਾਂ ਦਾ ਚੱਲ ਰਿਹਾ। ਇਸ ਮੌਕੇ ਤੇ ਯੁੱਧਵੀਰ ਮਾਣਕ ਅਤੇ ਸ਼ਕਤੀ ਮਾਣਕ ਜੀ ਪਹੁੰਚ ਚੁੱਕੇ ਨੇ, ਅ, ਗੱਲਬਾਤ ਕਰ- ਅ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਭ ਦਾ ਸਭ ਤੋਂ ਪਹਿਲਾਂ ਦੈਨਿਕ ਸਵੇਰਾ ਟੀਵੀ ਤੇ।
Thank you ਜੀ, thank you so much Dainik Savera.
ਤੇ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਗੀਤਕਾਰਾਂ ਦੇ ਇਸ ਮੇਲੇ ਤੇ ਪਹੁੰਚ ਕੇ। ਬਹੁਤ ਵਧੀਆ ਉਪਰਾਲਾ ਹੈ ਤੇ ਉਮੀਦ ਕਰਦੀ ਹਾਂ ਕਿ ਗਵਰਨਮੈਂਟ ਵੱਲੋਂ ਗੀਤਕਾਰਾਂ ਨੂੰ ਬਹੁਤ ਸਪੋਰਟ ਮਿਲੂਗੀ, ਕਿਉਂਕਿ ਜੇ ਗੀਤਕਾਰ ਨਾ ਹੋਣ ਤਾਂ ਕਲਾਕਾਰ ਵੀ ਨਹੀਂ ਬਣ ਸਕਦੇ। ਜੇ ਦੇਵ ਤਰੀਕੇ ਵਾਲਾ ਸਾਡੇ ਸਤਿਕਾਰਯੋਗ ਪਾਪਾ ਜੀ ਜੇ ਨਾ ਉਹ ਹੁੰਦੇ ਤਾਂ ਫਿਰ ਸ਼ਾਇਦ ਮਾਣਕ ਸਾਹਿਬ ਵੀ ਨਾ ਹੁੰਦੇ। ਉਹਨਾਂ ਦੀ ਕਲਮ ਤੇ ਮਾਣਕ ਸਾਹਿਬ ਦੇ ਬੋਲ ਔਰ ਉਹਨਾਂ ਦੇ ਸੁਰ ਦੇ ਨਾਲ ਅੱਜ ਦੇਖੋ ਕਿੰਨੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਰਹਿੰਦੀ ਦੁਨੀਆ ਤੱਕ ਇਹ ਨਾਮ, ਇਹ ਜੋੜੀ ਇਸੇ ਤਰ੍ਹਾਂ ਸਲਾਮਤ ਰਹੂਗੀ ਲੋਕਾਂ ਦੇ ਦਿਲਾਂ ਦੇ ਵਿੱਚ। ਸੋ ਉਮੀਦ ਕਰਦੀ ਹਾਂ ਅੱਜ ਦੇ ਇਸ ਮੇਲੇ ਤੋਂ ਸਾਰੇ ਹੀ ਗੀਤਕਾਰ ਸਾਡੇ ਭਰਾਵਾਂ ਨੂੰ, ਮੇਰੇ ਤੋਂ ਬਹੁਤ ਸਤਿਕਾਰਯੋਗ ਵੱਡੇ ਨੇ ਸਾਰੇ, ਉਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਮਿਲੂਗੀ। ਅਸੀਂ ਵੀ ਅੱਜ ਉਹਨਾਂ ਨੂੰ ਸਿਰਫ ਸਪੋਰਟ ਵਾਸਤੇ ਹੀ ਇੱਥੇ ਪਹੁੰਚੇ ਹਾਂ। Thank you so much.